ਬਾਬਾ ਸ਼੍ਰੀ ਚੰਦ ਜੀ ਦੇਸੀ ਦਵਾਖਾਨਾ ਮੁੱਲਾਂਪੁਰ ਦੇ ਸਰਪ੍ਰਸਤ ਵੈਦ ਜਸਵੰਤ ਸਿੰਘ ਵੱਲੋਂ 15 ਲੋੜਵੰਦ ਬੱਚੀਆਂ ਦੇ ਵਿਆਹ ਕਰਵਾਏ ਗਏ ਅਤੇ ਘਰੇਲੂ ਜ਼ਰੂਰਤ ਵਰਤਣ ਦਾ ਸਮਾਨ ਵੀ ਆਪਣੇ ਪੱਧਰ ਤੇ ਹੀ ਦਿੱਤਾ ਗਿਆ। ਵੇਖੋ ਅਤੇ ਸੁਣੋ ਬੱਚੀਆਂ ਦੇ ਮਾਪਿਆਂ ਦਾ ਕੀ ਕਹਿਣਾ।
ਦੇ ਜਿਹੜੇ ਵਿਆਹ ਨੇ, 6 ਦਾ ਸਮਾਨ ਉੱਥੇ ਘਰੇ ਭੇਜਿਆ, 9 ਦਾ ਇੱਥੋਂ ਕਰ ਰਹੇ ਹਾਂ। ਤੇ ਬਾਕੀ ਹੁਣ ਤੱਕ 152 ਕੁ ਹੋ ਗਈਆਂ, 1170 ਕੁ ਕੁੜੀਆਂ ਹੋ ਗਈਆਂ ਫਰਨੀਚਰ ਵਾਲੀਆਂ ਤੇ 60 ਕੁ ਮਕਾਨਾਂ ਵਾਲੇ ਹੋ ਗਏ ਜਿਹੜੇ ਨੂੰ ਮਕਾਨ ਬਣਾ ਕੇ ਦਿੱਤੇ। ਔਰ ਮੈਂ ਸਿੰਗਲ ਹਾਂ ਇਹਦੇ 'ਚ। ਗੁਰੂ ਨਾਨਕ ਪਾਤਸ਼ਾਹ ਨੇ ਡਿਊਟੀ ਲਾਈ ਆ, ਮੈਂ ਨਹੀਂ ਕਰਦਾ, ਮੇਰੇ ਤੋਂ ਕਰਵਾਉਂਦਾ, ਮੈਨੂੰ ਉਹਨੇ ਜਰੀਆ ਬਣਾਇਆ। ਤੁਹਾਡੇ ਜਰੀਏ ਮੈਂ, ਤੁਹਾਨੂੰ ਤਾਂ ਲੱਗਦਾ ਮੈਂ ਕਰਦਾ, ਪਰ ਮੇਰੇ ਤੋਂ ਕਰਵਾ ਰਿਹਾ ਤੇ ਮੈਂ ਕਰੀ ਜਾਂਦਾ। ਸਮਾਨ ਦੇ ਵਿੱਚ ਤਕਰੀਬਨ ਜਿਵੇਂ 80-85 ਕਿਲੋ ਦੀ ਅਲਮਾਰੀ ਹੈ, ਇਹ ਜਿਹੜੀਆਂ 80 ਕਿਲੋ ਦੀਆਂ ਅਲਮਾਰੀਆਂ, ਔਰ 70-72 ਕਿਲੋ ਦੀ ਪੇਟੀ ਹੈ ਤੇ ਬਾਕਸ ਬੈੱਡ ਆ, ਸੋਫਾ ਸੈੱਟ ਆ, ਟੇਬਲ ਹੈ, ਚਾਰ ਬਿਸਤਰੇ, 11 ਸੂਟ ਤੇ 55 ਕੁ ਭਾਂਡੇ ਆ, ਚਾਰ ਬਿਸਤਰੇ ਆ ਤੇ ਤੁਹਾਡਾ ਰੱਬ ਭਲਾ ਕਰੇ, ਪੰਜੇਬਾਂ ਨੇ ਤੇ ਦੋ ਘੜੀਆਂ ਸਨਾਟਾ ਦੀਆਂ ਮੁੰਡੇ ਕੁੜੀ ਦੀਆਂ। ਆਹ ਕੁਛ ਅੱਜ ਦੇ ਉਹਦੇ ਚ ਦਿੱਤਾ ਹੈ। ਅੱਗੇ ਅੱਧੇ ਤੋਲੇ ਦੀਆਂ ਵਾਲੀਆਂ ਵੀ ਪਾਈ ਦੀਆਂ, ਐਤਕੀਂ ਵਾਲੀਆਂ ਨਹੀਂ, ਐਤਕੀਂ ਕੁੜੀਆਂ ਜ਼ਿਆਦਾ ਸੀ। ਉਹ ਮੇਰੇ ਤਾਂ ਗਰੀਬਾਂ ਲਈ ਦਰਵਾਜ਼ੇ ਖੁੱਲ੍ਹੇ ਆ ਗੁਰੂ ਨਾਨਕ ਪਾਤਸ਼ਾਹ ਦੇ, ਕਦੇ ਜਦੋਂ ਮਰਜ਼ੀ ਆਓ। ਜਿਹਨੂੰ ਕਦੇ ਮੇਰੀ ਲੋੜ ਹੈ, ਮੈਂ ਕਹਿੰਦਾ ਗਰੀਬ ਮੈਨੂੰ ਜਦੋਂ ਮਰਜ਼ੀ ਆ ਕੇ ਮਿਲ ਸਕਦਾ, ਜੋ ਸੰਭਵ ਹੋਇਆ ਮੈਂ ਮਦਦ ਕਰ ਦਿੰਦਾ।